ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਮੇਰਾ YouTube channel Pal Sahib live. ਮੈਂ ਹਾਂ ਤੁਹਾਡਾ ਹੋਸਟ ਨਰਿੰਦਰ ਹੀਨੋ।
S P S.
ਇਸ ਟਾਈਮ ਅਸੀਂ ਮੌਜੂਦ ਹਾਂ ਦਿੱਲੀ ਰੋਡ ਲੁਧਿਆਣਾ, ਜਿੱਥੇ ਕਿ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਐਸ ਪੀ ਐਸ ਹੌਸਪੀਟਲ, ਜਿੱਥੇ ਕਿ ਸਟੂਡੈਂਟ ਵੀਜ਼ੇ, ਜਿਹੜੇ ਸਟੂਡੈਂਟ ਬਾਹਰ ਜਾਂਦੇ ਨੇ Canada, England, New Zealand, Australia, ਉਹਨਾਂ ਦੇ ਮੈਡੀਕਲ ਕੀਤੇ ਜਾਂਦੇ ਨੇ। ਉੱਥੋਂ ਦਾ ਤੁਹਾਨੂੰ ਜਿਹੜਾ ਰੌਣਕ ਮੇਲਾ ਅਸੀਂ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ 'ਤੇ ਸਾਹਮਣੇ ਉਹਦੀਆਂ ਬਾਹਰੀ ਤਸਵੀਰਾਂ ਤੋਂ ਬੱਚੇ ਜਿਹੜੇ ਆ ਆਪਣਾ ਮੈਡੀਕਲ ਕਰਵਾਉਣ ਵਾਸਤੇ ਠੰਡ ਦੇ ਮਾਹੌਲ ਦੇ ਵਿੱਚ ਵੀ ਬਾਵਜੂਦ ਉੱਥੇ ਪਹੁੰਚੇ ਹੋਏ ਨੇ। ਤੁਹਾਨੂੰ ਅੰਦਰ ਚੱਲ ਕੇ ਉਹਦੀ ਰੌਣਕ ਦਿਖਾਉਂਦੇ ਹਾਂ, ਕਿੰਨੇ ਕੁ ਸਟੂਡੈਂਟ ਜਿਹੜੇ ਆ ਮੈਡੀਕਲ ਕਰਵਾਉਣ ਵਾਸਤੇ ਉੱਥੇ ਪਹੁੰਚਦੇ ਆ। ਹਾਲਾਂਕਿ ਹੋਰ ਵੀ ਹੌਸਪੀਟਲ ਹੈਗੇ ਲੁਧਿਆਣਾ ਦੇ ਵਿੱਚ ਜਿਹੜੇ Visa Medical ਕਰਦੇ ਹਨ, ਪਰ ਇੱਥੇ ਕੁਛ ਮੈਨੂੰ ਰੌਣਕ ਵੱਧ ਦੇਖਣ ਨੂੰ ਮਿਲੀ। ਮੈਂ ਸੋਚਿਆ ਚਲੋ ਆਪਣੇ ਦਰਸ਼ਕਾਂ ਨਾਲ ਉੱਥੇ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਸਕਾਂ। ਦੇਖੋ ਕਿੱਦਾਂ ਰੌਣਕ ਮੇਲਾ ਲੱਗਾ ਹੋਇਆ ਹੈ। ਇਹ ਸਾਰੇ ਸਟੂਡੈਂਟ ਨੇ ਜੀ ਜਿਹੜੇ ਆਈਲੈਟ ਕਰਕੇ ਵਿਦੇਸ਼ਾਂ ਨੂੰ ਉਡਾਰੀ ਮਾਰਨਾ ਚਾਹੁੰਦੇ ਨੇ। ਤੁਸੀਂ ਆਪਣੀ ਸਕਰੀਨ 'ਤੇ ਦੇਖ ਸਕਦੇ ਹੋ, ਕਿਉਂਕਿ ਇਹ ਤਸਵੀਰਾਂ ਦੂਰ ਤੋਂ ਲਈਆਂ ਗਈਆਂ ਆ। ਵੇਟਿੰਗ ਏਰੀਆ ਹੈ ਹੌਸਪੀਟਲ ਦਾ। ਆਪਣੀ ਵਾਰੀ ਦੇ ਇੰਤਜ਼ਾਰ ਕਰਦੇ ਹੋਏ ਆ ਸਟੂਡੈਂਟਾਂ ਦੇ ਨਾਲ ਉਹਨਾਂ ਦੇ ਮਾਪੇ ਵੀ ਇੱਥੇ ਪਹੁੰਚੇ ਹੋਏ ਨੇ। ਜਿਸ ਅੰਦਰਲੀਆਂ ਤਸਵੀਰਾਂ ਵੀ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਇਹ ਅੰਦਰ ਦੀਆਂ ਤਸਵੀਰਾਂ ਨੇ, ਚੇਅਰਾਂ ਲੱਗੀਆਂ ਗਈਆਂ ਨੇ, ਆਪਣੀ ਵਾਰੀ ਦਾ ਇੰਤਜ਼ਾਰ ਦੇ ਵਿੱਚ ਮਾਪੇ ਬੈਠੇ ਹੋਏ ਨੇ ਬੱਚਿਆਂ ਦੇ। ਸੋ ਆ ਇਹਨਾਂ ਦੇ ਜੋ ਕੰਟੀਨ ਹੈ ਉਸ ਦੀਆਂ ਅੰਦਰੂਨੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ। ਦੇਖ ਸਕਦੇ ਹੋ ਸਾਰੇ ਸਟੂਡੈਂਟ ਨੇ ਜੀ ਜਿਹੜੇ ਬਾਹਰ ਜਾਣ ਦੀ ਉਡੀਕ ਦੇ ਵਿੱਚ, ਆਪਣੀ ਵਾਰੀ ਦੀ ਉਡੀਕ ਦੇ ਵਿੱਚ ਮੈਡੀਕਲ ਕਰਵਾਉਣ ਲਈ ਇੰਤਜ਼ਾਰ ਕਰ ਰਹੇ ਨੇ। ਤੁਸੀਂ ਆਪਣੀ ਸਕਰੀਨ 'ਤੇ ਤਸਵੀਰਾਂ ਦੇਖ ਸਕਦੇ ਹੋ, ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਸਟੂਡੈਂਟ ਇੰਨੀ ਠੰਡ ਵਿੱਚ। ਦੇਖੋ ਬਾਹਰ ਧੁੰਦ ਦਾ ਮੌਸਮ ਵੀ ਹੈ।
ਕੀ ਕਹਿੰਦਾ ਤੈਨੂੰ ਉਹੀ ਕਹਿੰਦਾ।
ਹਰ ਇੱਕ ਨੂੰ ਆਸ ਹੈ ਬਾਹਰ ਜਾਣ ਦੀ ਆਪਣੇ ਸੁਨਹਿਰੇ ਭਵਿੱਖ ਲਈ।
ਹੂੰ।